ਗੁਰਦਾਸਪੁਰ ਸ਼ਹਿਰ ਦੇ ਆਮਾਂਬਾੜਾ ਚੌਕ ਵਿੱਚ 2 ਦਿਨ ਪਹਿਲਾਂ ਸ਼ਾਮ ਵੇਲੇ ਲੱਗੀ ਭਿਆਨਕ ਅੱਗ ਕਾਰਨ 7 ਦੇ ਕਰੀਬ ਦੁਕਾਨਾਂ ਦਾ ਭਾਰੀ ਨੁਕਸਾਨ ਹੋ ਜਾਣ ਦੇ ਬਾਅਦ ਅੱਜ ਪੰਜਾਬ ਹੈਲਥ ਮਨਿਸਟਰ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਇਨਾ ਪੀੜਤ ਦੁਕਾਨਦਾਰਾਂ ਅਤੇ ਵਪਾਰ ਮੰਡਲ ਨਾਲ ਸਬੰਧਿਤ ਹੋਰ ਦੁਕਾਨਦਾਰਾਂ ਦੇ ਨਾਲ ਡਿਪਟੀ ਕਮਿਸ਼ਨਰ ਵਿਸ਼ੇ ਸੰਗਰਾਲ ਨਾਲ ਅਹਿਮ ਮੁਲਾਕਾਤ ਕੀਤੀ ਅੱਜ ਡਿਪਟੀ ਕਮਿਸ਼ਨਰ ਦੇ ਸਾਹਮਣੇ ਦੁਕਾਨਦਾਰਾਂ ਦੀ ਸੁਰੱਖਿਆ ਅਤੇ ਪ੍ਰਭਾਵਿਤ ਦੁਕਾਨਦਾਰਾਂ ਦੇ ਮੁੱਢਬਸੇਬੇ ਲਈ ਅਹਿਮ ਮੁੱਦੇ ਉਠਾਏ ਹਨ ਗੁਰਦਾਸਪੁਰ ਤੋਂ ਪੁਸ਼ਪਲਾ ਦੀ ਰਿਪੋਰਟ ਹਲਚਲ ਪੰਜਾਬ ਦੀ ਦੇਖੋ ਜਿਹੜੀ ਪਰਸੋ ਰਾਤ ਨੂੰ ਹਨੂਮਨ ਚੌਂਕ ਤੋਂ ਮਾਵੜਾ ਚੌਂਕ ਨੂੰ ਜਾਈਏ ਤੇ ਸੱਜੀ ਹੱਥ ਸੱਤ ਦੁਕਾਨਾਂ ਸੀ ਇਹਨਾਂ ਦੀ ਸ਼ਾਰਟ ਸਰਕਟਿੰਗ ਦੇ ਨਾਲ ਅੱਗ ਲੱਗ ਕੇ ਬਹੁਤ ਵੱਡਾ ਨੁਕਸਾਨ ਹੋਇਆ ਔਰ ਅੱਜ ਸਾਰੇ ਹੀ ਸੱਤ ਦੇ ਸੱਤ ਹੀ ਦੁਕਾਨਦਾਰ ਤੁਰਲੇ ਸਾਡੇ ਸ਼ਹਿਰ ਦੇ ਪ੍ਰਮੁੱਖ ਵਪਾਰੀ ਡੈਪਟੀ ਕਮਿਸ਼ਨਰ ਸਾਹਿਬ ਨੂੰ ਮਿਲਣ ਲੱਗੇ ਆ ਔਰ ਉਹਨਾਂ ਨੂੰ ਇਹੀ ਬੇਨਤੀ ਕਰਨੀ ਆ ਇਹ ਹਾਦਸਾ ਗੁਰਦਾਸਪੁਰ ਦੇ ਵਿੱਚ ਨਵਾਂ ਦਸਵਾਵਾਂ ਸੋ ਹਰ ਵਾਰੀ ਦੁਕਾਨ ਦੇ ਉੱਪਰ ਅੱਗ ਲੱਗਦੀ ਆ ਸਾਰਿਆ ਮਾਲ ਖਤਮ ਹੋ ਜਾਂਦਾ ਫਿਟਿੰਗਸ ਖਤਮ ਹੋ ਜਾਂਦੀਆਂ ਨੇ ਤੇ ਮੁੜ ਕੇ ਪਰਿਵਾਰਾਂ ਨੂੰ ਦੋ ਦੋ ਸਾਲ ਲੱਗ ਜਾਂਦੇ ਨੇ ਖੜੇ ਹੋਣ ਵਾਸਤੇ ਸੋ ਇੱਕ ਤੇ ਬੇਨਤੀ ਅੱਜ ਕਰਨ ਆਏ ਆ ਵੀ ਇਹਨਾਂ ਨੂੰ ਸੀਐਮ ਰੀਲੀਫ ਫੰਡ ਤੋਂ ਇਹਨਾਂ ਦਾ ਕੇਸ ਤਿਆਰ ਕਰਕੇ ਉੱਥੇ ਭੇਜਿਆ ਜਾਵੇ ਔਰ ਉੱਥੋਂ ਕੋਸ਼ਿਸ਼ ਕੀਤੀ ਜਾਵੇ ਕਿ ਸੀਐਮ ਰੀਲੀਫ ਫੰਡ ਜੋ ਕੋਈ ਨਾ ਕੋਈ ਪੈਸੇ ਜਣੇ ਨੇ ਉਹ ਜ਼ਰੂਰ ਮਿਲਣ ਤਾਂ ਕਿ ਕੁਝ ਨਾ ਕੁਝ ਤਰੀਕੇ ਦੇ ਨਾਲ ਦੁਕਾਨਦਾਰ ਆਪ ਖੜਾ ਹੋ ਸਕੇ ਕਿਉਂਕਿ ਬੇਸਿਕਲੀ ਦੁਕਾਨਦਾਰ ਦੀ ਕੋਈ ਸੋਸ਼ਲ ਸਿਕਿਉਰਿਟੀ ਹੈ ਨਹੀਂ ਉਹ ਟੈਕਸ ਵੀ ਦਿੰਦਾ ਰਿਟਰਨਸ ਵੀ ਭਰਦਾ ਪਰ ਜਿੱਥੋਂ ਤੱਕ ਉਹਨੂੰ ਕੋਈ ਮੁਸ਼ਕਲ ਆਉਂਦੀ ਆ ਉਸ ਵਕਤ ਕੋਈ ਅਸੀਂ ਸਹਾਇਤਾ ਨਹੀਂ ਮਿਲਦੀ ਸੋ ਇੱਕ ਤਿਆਰ ਡੀਸਬਲ ਨੂੰ ਮਿਲ ਕੇ ਗੱਲ ਕਰਾਂਗੇ ਦੂਸਰੀ ਮੇਰੀ ਬੇਨਤੀ ਹੈ ਯਾ ਕਿ ਜਿਹੜੀ ਫਾਰਮ ਗੇਟ ਦੀ ਵਰਕਿੰਗ ਆ ਉਹ ਅੱਜ ਛੱਕ ਦੇ ਘੇਰਿਆਂ ਦੇ ਵਿੱਚ ਔਰ ਤੁਸੀਂ ਦੇਖਿਆ ਜਿਸ ਵਕਤ ਪਹਿਲੀ ਫਾਰਮ ਪੀਰੀਅਡ ਉੱਥੇ ਆਈ ਆ ਉਹਦੇ ਵਿੱਚ ਵੀ ਪਾਣੀ ਨਹੀਂ ਸੀ ਔਰ ਖਾਸ ਕਰ ਹੁੰਤੇ ਮੈਨੂੰ ਦੱਸਿਆ ਤੁਹਾਡੇ ਨਾਲ ਮੇਰੇ ਨਾਲ ਤੇਜਜੀ ਨੇ ਸਾਡੇ ਰਕबीर ਖਾਲਸਾ ਜੀ ਨੇ ਇਹਨਾਂ ਨੇ ਇਹ ਵੀ ਮੇਰੇ ਧਿਆਨ ਚ ਲਿਆਦਾ ਵੀ ਉੱਥੇ ਜਿਹੜੇ ਮੁਲਾਜ਼ਮ ਨੇ ਉਹ ਵੀ ਬਿਲਕੁਲ ਅਨਸਕਿਲਡ ਨੇ ਉਹਨਾਂ ਨੂੰ ਪਤਾ ਹੀ ਨਹੀਂ ਵੀ ਪੰਜਾਬੀ ਕਿਵੇਂ ਪੜ੍ਹਨੀ ਆ ਕਿਵੇਂ ਲਾਣੀ ਆ ਔਰ ਫਿਰ ਕਈ ਵਾਰੀ ਕੀ ਹੁੰਦਾ ਕਿ ਉਹੋ ਜਿਹੇ ਲੋਕ ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਫਾਰ ਬਗੈਰ ਦਾ ਕਈ ਵਾਰੀ ਸਿਆਸੀ ਲੋਕ ਲਾ ਲੈਣ ਵਾਸਤੇ ਆਪ ਭਾਈ ਫੜ ਲੈਂਦੇ ਨੇ ਉਹ ਨਹੀਂ ਤੈਨੂੰ ਨੁਕਸਾਨ ਹੋ ਜਾਂਦਾ ਉਹ ਅੱਗੇ ਨਹੀਂ ਬੋਝਦੇ ਕਿਉਂਕਿ ਉਹ ਟ੍ਰੇਡ ਨਹੀਂ ਹੁੰਦੇ ਉਹ ਰਾਜਨੀਤਿਕ ਦੇ ਟ੍ਰੇਡ ਹੋਣਗੇ ਪਰ ਫਾਰਮਗੇਟ ਤੇ ਚੜ ਕੇ ਉਹਨੂੰ ਚਲਾਉਣਾ ਕਰਨਾ ਉਹ ਇੱਕ ਟੈਕਨੀਕਲ ਕੰਮ ਆ ਸੋ ਇਹਦੇ ਕਰਕੇ ਵੀ ਨੁਕਸਾਨ ਜਿਹੜਾ ਉਹ ਜ਼ਿਆਦਾ ਹੋ ਗਿਆ ਵੀ ਟਾਈਮ ਸਿਰ ਉਹ ਜਿਹੜੀ ਆਗ ਕੰਟਰੋਲ ਨਹੀਂ ਕੀਤੀ ਜਾ ਸਕੀ ਸਾਡੇ ਹਿੱਸਾ ਕੋਲ ਅਸੀਂ ਮੰਗ ਕਰਾਂਗੇ ਵੀ ਇਹ ਦੀ ਕੋਕ ਕੀਤੀ ਜਾਵੇ ਫਾਇਰ ਬ੍ਰਿਗੇਡ ਦੀ ਵਰਕਿੰਗ ਦੀ ਔਰ ਜਿਹੜੇ ਮੁਲਾਜ਼ਮ ਉੱਤੇ ਅਨ ਟ੍ਰੇਨਡ ਨੇ ਉਹ ਜ਼ਰੂਰ ਦੇਖਿਆ ਜਾਣ ਵੀ ਕਿਉਂ ਰੱਖੇ ਗਏ ਨੇ ਕਿੰਨੇ ਰੱਖੇ ਨੇ ਔਰ ਕਿਹੜਾ ਹਾਲਾਤਾਂ ਦੇ ਵਿੱਚ ਰੱਖੇ ਗਏ ਨੇ ਔਰ ਉਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ ਕਿਉਂਕਿ ਇਹ 10 ਦੇ ਕਰੀਬ ਹਾ ਹਾ ਜਿਹੜੇ ਗਰਦਾਸਪੁਰ ਦੇ ਵਿੱਚ ਔਰ ਦਸਾਂ ਦੇ ਵਿੱਚ ਐਡਾ ਵੱਡਾ ਨੁਕਸਾਨ ਹੋਣਾ ਮੈਂ ਸਮਝਦਾ ਵੀ ਇੱਕ ਬੜੀ ਦੁਖਦਾਈ ਗੱਲ ਆ ਸੋ ਇਹਨੇ ਕਰਾਂਗੇ ਸੀਐਮ ਸਾਹਿਬ ਨਾਲ ਵੀ ਗੱਲ ਕਰਾਂਗੇ ਔਰ ਮੇਰੀ ਕੋਸ਼ਿਸ਼ ਇਹ ਆ ਵੀ ਅੱਪਾ ਇੱਕ ਆਭ رائے ਬਣਾਉਣੀ ਆ ਸਾਰੇ ਪੰਜਾਬ ਦੇ ਵਿੱਚ ਵੀ ਜਿੱਥੇ ਕਿਤੇ ਅਚਨਚੇਤ ਇਸ ਤਰ੍ਹਾਂ ਦੀ ਅੱਗ ਲੱਗਦੀ ਆ ਸਰਕਾਰ ਵੱਲੋਂ ਵਨ ਟਾਈਮ ਏਡ ਜਿਹੜੀ ਆ ਉਹ ਜ਼ਰੂਰ ਦਿੱਤੀ ਜਾਵੇ ਤਾਂ ਕਿ ਦੁਕਾਨਦਾਰ ਦੁਬਾਰਾ ਖੜਾ ਹੋ ਸਕੇ ਆਪਣੇ ਕਾਰੋਬਾਰ ਨੂੰ ਚਲਾ ਸਕੇ ਸੋ ਮੇਰੀਆਂ ਸਾਰੀਆਂ ਹਮਦਰਦੀਆਂ ਇਹਨਾਂ ਪਰਿਵਾਰਾਂ ਦੇ ਨਾਲ ਨੇ ਸਾਰੇ ਪਰਿਵਾਰ ਅਸੀਂ ਇੱਕ ਦੂਜੇ ਨਾਲ ਸਮਾਜਿਕ ਤੌਰ ਤੇ ਜੁੜੇ ਆ ਇੱਕ ਦੂਜੇ ਨੂੰ ਪਰਿਵਾਰਿਕ ਸਾਂਝਾਂ ਨੇ ਇੱਕ ਦੂਸਰੇ ਦੀਆਂ ਸਮਾਜਿਕ ਸਾਂਝਾਂ ਨੇ ਸੋ ਇਸ ਦੁੱਖ ਦੀ ਘੜੀ ਚ ਉਹਨਾਂ ਦੇ ਨਾਲ ਖੜੇ ਆ ਔਰ ਜੋ ਵਾ ਲੱਖ ਸੇਗਾ ਇਹਨਾਂ ਦੇ ਇਸ ਪਰਮਾਈ ਲਈ ਉਹ ਵਾ ਲਾਵੇਗਾ ਜਦੋਂ ਮੁੱਖ ਮੰਤਰੀ ਸਾਹਿਬ ਇੱਥੇ ਆਏ ਸੀ ਉਦੋਂ ਵੀ ਤੁਸੀਂ ਬਹੁਤ ਵਾਰ ਕਦੇ ਵੀ ਕਿਹਾ ਸੀ ਵੀ ਇੱਕ ਪਾਲਿਸੀ ਸਾਰੇ ਪੰਜਾਬ ਚ ਬਣਾਓ ਕਿ ਜਿੱਥੇ-ਜਿੱਥੇ ਕੋਈ ਸ਼ਾਰਟ ਸਰਕਟਿੰਗ ਦੇ ਨਾਲ ਅੱਗ ਲੱਗਦੀ ਆ ਵਨ ਟਾਈਮ ਏਡ ਜਿਹੜੀ ਆ ਉਹ ਜ਼ਰੂਰ ਦਿੱਤੀ ਜਾਵੇ ਔਰ ਉਹਦੇ ਲਈ ਆਪਾਂ ਪੂਰਾ ਪ੍ਰੈਸ ਕਰਾਂਗੇ ਪਾਰਟੀ ਲੈਵਲ ਤੇ ਵੀ ਗੱਲ ਕਰਾਂਗੇ ਔਰ ਜਿਹੜੀਆਂ ਸਾਡੀਆਂ ਵਪਾਰ ਮੰਡਲ ਯੂਨੀਅਨ ਦੇ ਨੇ ਉਹਨਾਂ ਨੂੰ ਵੀ ਕਹਾਂਗੇ ਵੀ ਇਸ ਗੱਲ ਦਾ ਦਬਾਅ ਬਣਾ ਕੇ ਪਬਲਿਕ opinion ਬਣਾ ਕੇ ਤੈਨੂੰ ਕਰੋ